ਪੰਜਾਬ ਨੂੰ ਨਸ਼ਾ ਮੁਕਤ ਕਰਨ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਸ਼ੁਰੂ ਕੀਤੇ ਕਾਸੋ ਪੁਲਿਸ ਆਪਰੇਸ਼ਨ ਦੌਰਾਨ ਫਿਲੌਰ ਪੁਲਿਸ ਨੇ 125 ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਅਤੇ ਇੱਕ ਨਸ਼ਾ ਤਸਕਰ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਪਾਰਟੀ ਵੱਲੋਂ ਹਾਸਿਲ ਕੀਤੀ ਸਫਲਤਾ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਥਾਣਾ ਗੁਰਾਇਆ ਦੀ ਫੋਰਸ ਤੇ 75 ਦੇ ਕਰੀਬ ਪੁਲਿਸ ਕਰਮਚਾਰੀਆਂ ਵੱਲੋਂ ਡਰੱਗ ਹੌਟ ਸਪੌਟ ਘੋਸ਼ਿਤ ਕੀਤੇ ਪਿੰਡ ਸੇਲਕੀਆਣਾ ਵਿਖੇ ਸਪੈਸ਼ਲ ਚੈਕਿੰਗ ਕੀਤੀ ਗਈ, ਜਿਸ ਦੌਰਾਨ ਰਾਜਕੁਮਾਰ ਪੁੱਤਰ ਸਰਵਨ ਰਾਮ ਵਾਸੀ ਸੇਲਕੀਆਣਾ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 5 ਗ੍ਰਾਮ ਹੈਰੋਇਨ, ਇੱਕ ਕਾਰ ਹਾਸਿਲ ਕੀਤੀ ਗਈ। ਇਸੇ ਤਰ੍ਹਾਂ ਦੌਰਾਨ ਸਰਚ ਇੱਕ ਮਹਿਲਾ ਨਸ਼ਾ ਤਸਕਰ ਦੀਪਾ ਪਤਨੀ ਸਿਧਾਰਥ ਉਰਫ ਸਨੀ ਅਤੇ ਸਿਧਾਰਥ ਉਰਫ ਸਨੀ ਪੁੱਤਰ ਰਾਜਾ ਅਤੇ ਵਿਸ਼ਾਲ ਪੁੱਤਰ ਰਾਜਾ ਵਾਸੀ ਸੇਲਕੀਆਣਾ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ 120 ਗ੍ਰਾਮ ਹੈਰੋਇਨ ਸਮੇਤ ਡਰੱਗ ਮਨੀ 33,000 ਰੁਪਏ ਭਾਰਤੀ ਕਰੰਸੀ ਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਪਾਸੋਂ ਪੁੱਛ ਪੜਤਾਲ ਜਾਰੀ ਹੈ ਤੇ ਹੋਰ ਕਈ ਅਹਿਮ ਖੁਲਾਸੇ ਹੋਣ ਦੀ ਆਸ ਹੈ।
ਅਸੀਂ ਪਿੰਡ ਗੰਨਾ ਪਿੰਡ ਵਿੱਚ, ਸੇਲਕੀਆਣਾ ਪਿੰਡ ਅਤੇ ਹੋਰ ਜਿੱਥੇ ਸਾਡੇ ਜੋ ਪਿਛਲੇ ਸਮੇਂ ਦੌਰਾਨ ਹੌਟਸਪੌਟ ਸੀ, ਜਿੱਥੇ ਕੋਈ ਚਿੱਟਾ ਵੇਚਣ ਦਾ ਪ੍ਰਕੋਪ ਲੁਕ ਛਿਪ ਕੇ ਚੱਲ ਰਿਹਾ ਸੀ ਧੰਦਾ, ਉਸ ਨੂੰ ਅਸੀਂ ਜੋ ਉਹਨਾਂ ਦੇ ਅੱਡੇ ਤਬਾਹ ਕੀਤੇ ਗਏ ਆ, ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਗਿਆ, ਜਿਸ ਵਿੱਚ ਅਸੀਂ ਜੋ ਇੱਕ ਲੇਡੀ ਨੂੰ ਗੰਨਾ ਪਿੰਡ ਤੋਂ ਗ੍ਰਿਫਤਾਰ ਕਰਕੇ 15 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ। ਜੋ ਇਸੇ ਮੁਹਿੰਮ ਦੇ ਤਹਿਤ ਕੱਲ੍ਹ ਮਿਤੀ 21/6 ਨੂੰ ਪਿੰਡ ਸੇਲਕੀਆਣਾ, ਜਿੱਥੇ ਕੋਈ 31 ਵਿਅਕਤੀਆਂ ਦੇ ਖਿਲਾਫ ਅਸੀਂ ਅਭਿਆਨ ਚਲਾਇਆ ਸੀ, ਇਹਨਾਂ ਦੇ ਘਰਾਂ ਦੀਆਂ ਅਸੀਂ ਸਰਚ ਅਭਿਆਨ ਚਲਾਇਆ ਸੀ। ਪਿੰਡ ਨੂੰ ਕੋਰਡਨ ਕਰਕੇ, ਨਾਕਾਬੰਦੀ ਕਰਕੇ ਅਸੀਂ ਜੋ ਉਦੋਂ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਕਿ ਜਿਸ ਵਿੱਚ ਇੱਕ ਲੇਡੀ ਅਤੇ ਉਸ ਦਾ ਹਸਬੈਂਡ ਸਿਧਾਰਥ ਅਤੇ ਉਸ ਦਾ ਛੋਟਾ ਭਰਾ ਵਿਸ਼ਾਲ, ਉਹਨਾਂ ਨੂੰ ਅਸੀਂ ਕਾਬੂ ਕੀਤਾ, ਜਿਨ੍ਹਾਂ ਜੋ ਕਾਸੋ ਆਪਰੇਸ਼ਨ ਦੇ ਕੋਰਡਨ ਨੂੰ ਤੋੜ ਕੇ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਵਿੱਚ ਸੀ, ਜਿਨ੍ਹਾਂ ਨੂੰ ਸਾਡੇ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ, ਸਬ ਇੰਸਪੈਕਟਰ ਅਪਰਾ ਵੱਲੋਂ ਐਪਰੀਹੈਂਡਡ ਕਰਕੇ ਉਹਨਾਂ ਪਾਸੋਂ ਜੋ 120 ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਹੈ, ਜਿਸ ਦੇ ਬਰਖਲਾਫ ਮੁਕੱਦਮਾ ਨੰਬਰ 170 ਮਿਤੀ 21/6/24 ਅੰਡਰ ਸੈਕਸ਼ਨ 21 B 6185 NDPS act ਥਾਣਾ ਫਿਲੌਰ ਦਰਜ ਕੀਤਾ ਗਿਆ, ਜਿਨ੍ਹਾਂ ਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ। ਅੱਜ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅੱਗੋਂ ਹੋਰ ਜੋ ਫਰਦਰ ਇਨਵੈਸਟੀਗੇਸ਼ਨ, ਇਹਨਾਂ ਦੀ ਸਖਤੀ ਨਾਲ ਥਾਰੋਲੀ ਇੰਟਰੋਗੇਸ਼ਨ ਕੀਤੀ ਜਾਵੇਗੀ। ਜੋ ਇਹਨਾਂ ਨੇ ਮੁੱਢਲੀ ਪੁੱਛਗਿੱਛ ਵਿੱਚ ਸਾਨੂੰ ਦੱਸਿਆ ਕਿ ਇਹਨਾਂ ਵੱਲੋਂ ਜੋ 2018 ਵਿੱਚ ਦਿੱਲੀ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਸਿਧਾਰਥ ਨੂੰ। ਇਸ ਦੇ ਕਬਜ਼ੇ ਵਿੱਚੋਂ 3 ਕਿਲੋਗ੍ਰਾਮ ਸਮੇਤ ਇੱਕ ਨਾਈਜੀਰੀਅਨ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਜੋ ਇਹ ਤਿਹਾੜ ਜੇਲ੍ਹ ਵਿੱਚ ਬੰਦ ਰਿਹਾ। ਤਿਹਾੜ ਜੇਲ੍ਹ ਦੇ ਵਿੱਚ ਰਹਿਣ ਤੇ ਇਹਦਾ ਇੱਕ ਆਈਕੇ ਨਾਮ ਦੇ ਨਾਈਜੀਰੀਅਨ ਨਾਲ ਰਿਲੇਸ਼ਨ ਸਥਾਪਿਤ ਹੋ ਗਿਆ ਸੀ, ਜਿਸ ਦੇ ਜੋ ਉਹ ਵੀ ਪਰੋਲ ਤੇ ਆਉਣ ਬਾਅਦ ਇਹ ਵੀ ਪਰੋਲ ਤੇ ਆ ਚੁੱਕਾ ਹੈ। ਇਸ ਨੇ ਜੋ ਹੁਣ ਫਰਵਰੀ 2024 ਤੋਂ ਇਹ ਕੰਮ ਦੁਬਾਰਾ ਸਟਾਰਟ ਕੀਤਾ ਸੀ ਚਿੱਟਾ ਵੇਚਣ ਦਾ, ਜੋ ਦਿੱਲੀ ਤੋਂ ਲੈ ਕੇ ਆਉਂਦਾ। ਇਹ ਦਿੱਲੀ ਆਈਕੇ ਨਾਈਜੀਰੀਅਨ ਨੂੰ ਜੋ ਨੈਟ ਬੈਂਕਿੰਗ ਰਾਹੀਂ ਪੈਸੇ ਭੇਜਦਾ ਤੇ ਉਹ ਆਪਣਾ ਬੰਦਾ ਸਮੇਤ ਇੱਕ ਹੋਰ ਪੰਜਾਬੀ ਵਿਅਕਤੀ ਨੂੰ ਇੱਥੇ ਭੇਜਦਾ, ਜੋ ਇਹਨੂੰ ਲਵਲੀ ਯੂਨੀਵਰਸਿਟੀ ਦੇ ਆਸ-ਪਾਸ, ਮਢਾਲੀ ਸ਼ਰੀਫ ਅਤੇ ਲੁਧਿਆਣਾ ਅਤੇ ਫਿਲੌਰ ਦੇ ਆਸ-ਪਾਸ ਆ ਕੇ ਜੋ ਡਿਲੀਵਰੀ ਦੇ ਕੇ ਜਾਂਦੇ ਨੇ ਹੈਰੋਇਨ ਦੀ। ਇਹ ਅੱਗੇ ਹੁਣ ਤੱਕ ਇਹਨੇ ਜੋ ਘੱਟੋ ਘੱਟ 5-6 ਕਿਲੋ ਤੱਕ ਦੀ ਇਹਨੇ ਲਿਆ ਕੇ ਵੇਚ ਚੁੱਕਾ ਹੈ ਔਰ ਇਹ ਆਪਣੇ ਗਾਹਕਾਂ ਨੂੰ 100 ਗ੍ਰਾਮ, 50 ਗ੍ਰਾਮ ਤੋਂ ਘੱਟ ਨਹੀਂ ਦਿੰਦਾ, ਜਿਸ ਨਾਲ ਇਹਦਾ ਇਲਾਕੇ ਵਿੱਚ ਬਦਨਾਮੀ ਘੱਟ ਹੁੰਦੀ ਸੀ। ਬੜੇ ਗੁਪਤ ਢੰਗ ਨਾਲ ਇਹ ਕੰਮ ਕਰਦਾ ਸੀ।
ਕਿਤੇ ਹੋਰ ਵੀ ਸਾਥੀ ਹਨ?
ਹਾਂਜੀ, ਇਹ ਆਪਣੀ ਫੈਮਿਲੀ ਨਾਲ ਹੀ ਇਹ ਕਰਦਾ, ਆਪਣੀ ਵਾਈਫ ਦੀਪਾ ਤੇ ਆਪਣੀ ਮਦਰ ਇਨ ਲਾਅ ਬਿੰਦਰ, ਜੋ ਵਾਸੀ ਲਖਪੁਰ ਦੀ ਹੈ। ਤੇ ਜਦ ਪੁਲਿਸ ਦਾ ਪ੍ਰੈਸ਼ਰ ਸਿਰਕੀਆਣੇ ਤੇ ਪੈਂਦਾ ਤੇ ਇਹ ਲਖਪੁਰ ਪਿੰਡ ਵਿੱਚ ਚਲੇ ਜਾਂਦਾ।
ਹੂੰ ਹੂੰ
ਜਦ ਨਵਾਂ ਸ਼ਹਿਰ ਪੁਲਿਸ ਦਾ ਪ੍ਰੈਸ਼ਰ ਹੁੰਦਾ ਤਾਂ ਇਹ ਲਖਪੁਰ ਪਿੰਡ ਛੱਡ ਕੇ ਸਿਰਕੀਆਣੇ ਰਹਿਣਾ ਸ਼ੁਰੂ ਕਰ ਦਿੰਦੇ ਆ। ਇਸ ਤਰ੍ਹਾਂ ਗੁਪਤ ਢੰਗ ਨਾਲ ਆਪਣਾ ਚਿੱਟੇ ਦਾ ਧੰਦਾ ਚਲਾਉਂਦੇ ਸੀ, ਜੋ ਇਹਨਾਂ ਦਾ ਹੁਣ ਉਹ ਪਰਦਾਫਾਸ਼ ਹੋ ਗਿਆ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਅੱਗੇ ਇਹਨਾਂ ਦੀ ਹੋਰ
ਕੀ ਰਿਮਾਂਡ ਲਿਆ ਜਾ ਰਿਹਾ ਇਹਨਾਂ?
ਅੱਜ ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਅਸੀਂ ਅੱਗੇ ਹੋਰ ਸਪਲੀਮੈਂਟ ਜੋ ਵੀ ਇਹਦੀ ਇਨਵੈਸਟੀਗੇਸ਼ਨ ਆ, ਉਹ ਕੰਪਲੀਟ ਕਰਾਂਗੇ। ਇਸੇ ਕਾਸੋ ਆਪਰੇਸ਼ਨ ਦੇ ਦੌਰਾਨ ਹੀ ਇੱਕ ਹੋਰ ਵਿਅਕਤੀ ਜੋ ਗੱਡੀ ਵਿੱਚ ਭੱਜਣ ਦੀ ਕੋਸ਼ਿਸ਼ ਕਰਨ ਲੱਗਾ ਸੀ, ਜਿਸ ਦਾ ਨਾਮ ਰਾਜ ਕੁਮਾਰ ਸੀ, ਉਸ ਨੂੰ ਵੀ ਕਾਬੂ ਕੀਤਾ। ਉਸ ਦੇ ਕਬਜ਼ੇ ਵਿੱਚੋਂ ਵੀ 5 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ। ਉਸ ਦੇ ਖਿਲਾਫ ਵੀ ਮੁਕੱਦਮਾ ਨੰਬਰ 170 ਦਰਜ ਕੀਤਾ ਗਿਆ, ਜੋ ਇਹ ਚਾਰ ਵਿਅਕਤੀ ਕਾਸੋ ਆਪਰੇਸ਼ਨ ਦੇ ਦੌਰਾਨ ਕਾਬੂ ਕੀਤੇ ਗਏ।
ਕੀ ਨਸ਼ੇ ਦੇ ਵੀ ਆਦੀ ਆ?
ਨਹੀਂ, ਇਹ ਨਸ਼ਾ ਨਹੀਂ ਖੁਦ ਪੀਂਦੇ, ਪਰ ਨਸ਼ਾ ਵੇਚਣ ਦੇ ਆਦੀ ਆ।
ਠੀਕ ਹੈ।